ਤੇ ਸਾਡੇ ਪਿੰਡ ਦੀਆਂ ਭੀੜੀਆਂ ਗਲੀਆਂ, ਥਾਂ ਥਾਂ ਦਿਸਦੇ ਖੱਡੇ। ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ? ਸਿੱਤਾ ਕਾਇਮ ਆ। ਤੇ ਬਾਕੀ ਸਾਰੇ ਜਣਿਆਂ ਨੂੰ ਇੱਕੋ ਰਿਕੁਐਸਟ ਆ ਕਿ ਬਹੁਤ ਜ਼ਿਆਦਾ ਇਹ ਵਾਇਰਲ ਜਿਹਾ ਚੱਲਦਾ ਪਿਆ, ਬਿਮਾਰ ਹੋ ਰਹੇ ਨੇ ਸਾਰੇ ਜਣੇ। ਤੇ ਬਾਕੀ ਮੈਂ ਤੇ ਮੀਤ ਵੀ ਕਾਫੀ ਬਿਮਾਰ ਚੱਲ ਰਹੇ ਆ ਕਾਫੀ ਦਿਨਾਂ ਤੋਂ। ਤੇ ਅਸੀਂ ਮਤਲਬ ਸਾਡੇ ਇੱਧਰ ਪਿੰਡ ਦੇ ਲਾਗੇ ਹੀ ਪੈਂਦਾ ਸੀਗਾ, ਮਤਲਬ ਨੇੜੇ ਇੱਧਰ ਹੀ ਆਪਣੇ ਸੀਲ ਪੈਂਦਾ, ਜਿੱਥੇ ਮਤਲਬ ਮਾਤਾ ਜੀ ਦਾ ਮੰਦਿਰ ਆ। ਤਾਂ ਕਰਕੇ ਮਤਲਬ ਆਪਾਂ ਮੀਤ ਦਾ ਟੈਸਟ ਕਰਾਇਆ ਸੀ, ਉਹ 'ਚ ਹਲਕਾ ਜਿਹਾ ਟਾਈਫਾਇਡ ਆਇਆ ਸੀਗਾ। ਉਸ ਤੋਂ ਬਾਅਦ ਫਿਰ ਹੁਣ ਆਪਾਂ ਉਹ ਕਰਵਾ ਰਹੇ ਆ ਇਹਨਾਂ ਦਾ ਮਤਲਬ ਝਾੜਾ ਵਗੈਰਾ ਕਰਵਾਉਣਾ। ਤੇ ਉੱਥੇ ਮਤਲਬ ਝਾੜਾ ਕਰਦੇ ਨੇ ਨਾ, ਮਤਲਬ ਮਾਤਾ ਜੀ ਦੇ ਧਾਗਾ ਧੁੱਗਾ ਪਾ ਕੇ ਝਾੜੇ ਹੁੰਦੇ ਨੇ ਤਿੰਨ, ਤੇ ਉਹ ਕਰਵਾਉਣੇ ਨੇ, ਕਿਉਂਕਿ ਯਾਰ ਕਾਫੀ ਦਿਨਾਂ ਤੋਂ ਉਲਝਦੇ ਜਾ ਰਹੇ ਆ ਵੀ ਬਹੁਤ ਹੀ ਜ਼ਿਆਦਾ। ਕਈ ਵਾਰ ਬੁਖਾਰ ਚੜ੍ਹ ਜਾਂਦਾ, ਖੰਘ, ਜ਼ੁਕਾਮ, ਬੁਖਾਰ, ਬਿਲਕੁਲ ਦਵਾਈਆਂ ਮੈਂ ਕਹਿੰਦਾ ਵੀ ਪੁੱਛੋ ਹੀ ਨਾ ਬਈ, ਇੰਨੀਆਂ ਕੁ ਦਵਾਈਆਂ ਖਾ ਕੇ ਵੀ ਆਰਾਮ ਨਹੀਂ ਆਉਂਦਾ ਪਿਆ, ਯਾਨੀ ਕਿ ਦਵਾਈ ਲੱਗਦੀ ਨਹੀਂ ਪਈ, ਉਵੇਂ ਹੋਇਆ ਪਿਆ ਕੰਮ। ਤੇ ਕਾਫੀ ਦਿਨਾਂ ਤੋਂ ਇਹੀ ਆ ਕਿ ਸਾਡੇ ਵਲੌਗ ਵੀ ਤਾਂ ਹੀ ਨਹੀਂ ਆ ਰਹੇ ਹੈਗੇ ਆਪਾਂ ਵਲੌਗ, ਕਿਉਂਕਿ ਯਾਰ ਜਦੋਂ ਮਤਲਬ ਸਰੀਰ ਨਾ ਠੀਕ ਹੋਵੇ ਨਾ ਤਾਂ ਵਲੌਗ ਬਣਾਉਣ ਨੂੰ ਵੀ ਦਿਲ ਨਹੀਂ ਕਰਦਾ, ਕਿ ਨਹੀਂ ਮਨ? ਤੇ ਇਹ ਤਾਂ ਬੋਲ ਨਹੀਂ ਸਕਦੀ ਜ਼ਿਆਦਾ, ਕਿਉਂਕਿ ਜਿੰਨਾ ਬੋਲਦੀ ਆ ਫਿਰ ਉਵੇਂ ਮਤਲਬ ਹੱਥੋਂ ਜਾ ਜਾਂਦਾ, ਖੰਘ ਜਿਹੀ ਹੋਣ ਲੱਗ ਜਾਂਦੀ ਹੈ, ਤਾਂ ਕਰਕੇ ਘੱਟ ਹੀ ਬੋਲ ਰਹੀ ਆ। ਤੇ ਪਹਿਲਾਂ ਮੈਂ ਬਿਮਾਰ ਸੀਗਾ, ਮੈਂ ਠੀਕ ਹੋਇਆ, ਉਸ ਤੋਂ ਬਾਅਦ ਇਹ ਬਿਮਾਰ ਹੋ ਗਈ, ਫਿਰ ਡੈਡੀ ਵੀ ਬਿਮਾਰ ਹੋ ਗਏ ਸੀਗੇ। ਡੈਡੀ ਹੁਣ ਠੀਕ ਨੇ, ਬਸ ਇਕੱਲੀ ਮਨਮੀਤ ਹੀ ਰਹਿ ਗਈ, ਤਾਂ ਕਰਕੇ ਥੋੜਾ ਜਿਹਾ ਹੋਇਆ ਹੋਇਆ। ਤੇ ਬਾਕੀ ਯਾਰ ਇਹੀ ਆ ਕਿ ਨਾ ਜਦੋਂ ਬੰਦਾ ਆਪ ਵੀ ਠੀਕ ਨਾ ਹੋਵੇ ਤਾਂ ਵਲੌਗ ਬਣਾਉਣ ਨੂੰ ਥੋੜਾ ਜੀ ਜਿਹਾ ਨਹੀਂ ਕਰਦਾ। ਇਸ ਗੱਲ ਨੂੰ ਅੰਡਰਸਟੈਂਡ ਕਰਿਓ ਤੁਸੀਂ ਵੀ। ਮੈਂ ਇਹ ਵਾਲੀ ਕਲਿੱਪ ਜ਼ਰੂਰ ਐਡ ਕਰੂੰਗਾ, ਕਰ ਦੂੰਗਾ, ਦੋ ਦੋ ਮਿੰਟ ਚਾਰ ਮਿੰਟ ਜਿੰਨੇ ਦਾ ਵੀ ਬਣੂਗੀ ਵੀਡੀਓ ਮੈਂ ਪਾ ਦੇਣੀ, ਇੱਦਾਂ ਹੀ ਅਪਲੋਡ ਕਰ ਦੂੰਗਾ। ਤੇ ਬਸ ਥੋੜੇ ਦਿਨ ਲਈ ਰਿਕੁਐਸਟ ਆ ਕਿ ਅਸੀਂ ਇੱਕ ਵਾਰ ਠੀਕ ਹੋ ਜਾਈਏ, ਕਿਉਂਕਿ ਯਾਰ ਜਦੋਂ ਅਸੀਂ ਵੀਡੀਓ ਬਣਾਉਣ ਲੱਗਦੇ ਆ ਨਾ, ਮਤਲਬ ਦਿਲ ਜਿਹਾ ਹੀ ਨਹੀਂ ਮੰਨਦਾ ਅੰਦਰੋਂ ਹਨਾ ਕਿ ਵੀਡੀਓ ਬਣਾਈਏ। ਤੇ ਕਿਉਂਕਿ ਜਦੋਂ ਅੰਦਰੋਂ ਯਾਰ ਬੰਦਾ ਠੀਕ ਨਾ ਨਾ ਹੋਵੇ ਤਾਂ ਜੀ ਜਿਹਾ ਕਰਦਾ ਹੀ ਨਹੀਂ, ਆਟੋਮੈਟਿਕ ਹੀ ਦਿਲ ਕਰਦਾ ਕਿ ਵੀਡੀਓ ਬਣਾਈਏ। ਤਾਂ ਕਰਕੇ ਥੋੜਾ ਜਿਹਾ ਮਨ ਜਿਹਾ ਹਲੇ ਉਹ ਹੋਇਆ ਹੋਇਆ। ਇੱਕ ਵਾਰ ਠੀਕ ਹੋ ਜਾਈਏ ਪ੍ਰੋਪਰ, ਫਿਰ ਘੈਂਟ ਘੈਂਟ ਵਲੌਗ। ਤੇ ਇੱਕ ਜਿਹੜਾ ਤੁਹਾਨੂੰ ਦੱਸਿਆ ਸੀ ਆਪਣਾ ਟੂਰ ਆ ਜਿਹੜਾ ਆਪਾਂ by trip sorry by train ਕਰਨਾ, ਇੱਕ ਮਿੰਟ ਵੇਟ ਕਰਿਓ। ਤੇ ਜਿਹੜਾ ਮਤਲਬ ਆਪਾਂ ਟ੍ਰਿਪ ਕਰਨਾ ਸੀ ਬਾਈ ਟ੍ਰੇਨ, ਉਹ ਵੀ ਆਪਣਾ ਬਹੁਤ ਜਲਦੀ ਨੇੜੇ ਹੀ ਆ। ਹਲੇ ਉਹਦੀ ਬਿਲਕੁਲ ਵੀ ਆਪਾਂ ਕੋਈ ਸ਼ਾਪਿੰਗ ਵਗੈਰਾ ਨਹੀਂ ਕੀਤੀ, ਨਾ ਹੀ ਕੋਈ ਤਿਆਰੀ ਕੀਤੀ ਆ, ਕਿ ਨਹੀਂ ਮਨ? ਤੇ ਉਹਦੀ ਆਪਾਂ ਕੋਈ ਤਿਆਰੀ ਵੀ ਨਹੀਂ ਕੀਤੀ, ਹੁਣ ਉਹਦੀ ਤਿਆਰੀ ਕਰਨੀ ਆ, ਉਹਦੇ ਲਈ ਸ਼ਾਪਿੰਗ ਕਰਨੀ ਆ। ਤੇ ਬਸ ਉਹਦੀ ਵੀ ਹੁਣ ਮਤਲਬ ਬਹੁਤ ਜਲਦੀ ਨੇੜੇ ਹੀ ਆ ਵਲੌਗ ਆਪਾਂ ਆਪਣਾ ਜਿਹੜਾ ਟ੍ਰਿਪ ਆ ਉਹ। ਤੇ ਨਾਲ ਵਲੌਗ ਤੁਹਾਨੂੰ ਨਵੇਂ ਨਵੇਂ ਦੇਖਣ ਨੂੰ ਮਿਲ ਜਾਣਗੇ। ਬਸ ਇੱਕ ਵਾਰੀ ਤੁਸੀਂ ਵੀ ਰੱਬ ਅੱਗੇ ਹੀ ਅਰਦਾਸ ਕਰੋ ਕਿ ਜਲਦੀ ਜਲਦੀ ਠੀਕ ਹੋ ਜਾਈਏ ਤੇ ਘੈਂਟ ਘੈਂਟ ਵਲੌਗ ਤੁਹਾਨੂੰ ਦੇਖਣ ਨੂੰ ਮਿਲਣ। ਤੇ ਠੀਕ ਆ ਮਨ?
ਹਾਂਜੀ ਹਾਂਜੀ।
ਤੇ ਠੀਕ ਆ ਮਿੱਤਰੋ, ਤੇ ਆਪਾਂ ਮੱਥਾ ਟੇਕ ਲਈਏ, ਆਪਾਂ ਪਹੁੰਚਣ ਵਾਲੇ ਹੀ ਆ। ਤੇ ਨਾਲੇ ਮਿਲਦੇ ਆ ਕਿਸੇ ਨੈਕਸਟ ਵਲੌਗ 'ਚ। ਵਲੌਗ ਆਪਾਂ ਆਪਣਾ ਛੋਟਾ ਜਿਹਾ ਵਲੌਗ ਆ ਇੱਥੇ ਐਂਡ ਕਰ ਦਿੰਨੇ ਆ। ਤੇ ਠੀਕ ਆ ਮਿੱਤਰੋ, ਬਾਏ। ਤੁਸੀਂ ਵੀ ਅਰਦਾਸ ਕਰਿਓ ਕਿ ਆਪਾਂ ਜਲਦੀ ਜਲਦੀ ਠੀਕ ਹੋ ਜਾਈਏ, ਘੈਂਟ ਘੈਂਟ ਵਲੌਗ ਤੁਹਾਨੂੰ ਦੇਖਣ ਨੂੰ ਮਿਲਣ। ਬਾਏ ਮਿੱਤਰੋ, ਮਿਲਦੇ ਆ ਕਿਸੇ ਨਵੇਂ ਵਲੌਗ 'ਚ। ਇਹ ਛੋਟੀ ਜਿਹੀ ਇਨਫੋਰਮੇਸ਼ਨ ਸੀ ਜਿਹੜੀ ਅਪਡੇਟ, ਮਤਲਬ ਇਨਫੋਰਮੇਸ਼ਨ ਨਹੀਂ, ਥੋੜੀ ਜਿਹੀ ਅਪਡੇਟ ਸੀਗੀ ਸਾਡੇ ਵੱਲੋਂ ਜਿਹੜੀ ਤੁਹਾਨੂੰ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਮੈਂ ਇੱਕ ਦੋ ਮੈਨੂੰ ਮੈਸੇਜ ਵੀ ਆਏ ਹੋਏ ਸੀਗੇ ਕਿ ਵਲੌਗ ਕਿਉਂ ਨਹੀਂ ਆ ਰਹੇ, ਤਾਂ ਤਾਂ ਹੀ ਕਰਕੇ ਮੈਂ ਤੁਹਾਨੂੰ ਇਹ ਇੱਕ ਆਪਣਾ ਛੋਟੀ ਜਿਹੀ ਕਲਿੱਪ ਐਡ ਕਰਕੇ ਤੁਹਾਨੂੰ ਮੈਂ ਦੱਸ ਦਿੰਦਾ ਕਿ ਥੋੜੇ ਦਿਨਾਂ ਤੋਂ ਕਾਫੀ ਬਿਮਾਰ ਚੱਲ ਰਹੇ ਸੀ, ਤਾਂ ਕਰਕੇ ਵੀ ਵਲੌਗ ਨਹੀਂ ਆ ਰਹੇ ਰੈਗੂਲਰਲੀ। ਬਾਕੀ ਅਸੀਂ ਠੀਕ ਹੋ ਜਾਈਏ ਪ੍ਰੋਪਰ ਤੇ ਉਸ ਤੋਂ ਬਾਅਦ ਤੁਹਾਨੂੰ ਵਲੌਗ ਦੇਖਣ ਨੂੰ ਮਿਲਣਗੇ। ਠੀਕ ਆ ਮਿੱਤਰੋ, ਬਾਏ, ਤੇ ਆਪਣਾ ਧਿਆਨ ਰੱਖੋ ਤੇ ਵਾਇਰਲ ਚੱਲਦਾ ਪਿਆ, ਪ੍ਰੋਪਰਲੀ ਆਪਣਾ ਇਮਿਊਨਿਟੀ ਸਿਸਟਮ ਵਧੀਆ ਸਟਰੋਂਗ ਰੱਖੋ ਤਾਂ ਕਿ ਤੁਸੀਂ ਬਿਮਾਰ ਨਾ ਹੋਵੋ। ਠੀਕ ਹੈ ਜੀ, bye. Hello and welcome guys, ਕੀ ਹਾਲ ਚਾਲ ਆ ਬਾਬਿਓ? ਠੀਕ ਠਾਕ ਹੋ? ਸਿਹਤਾਂ ਕਾਇਮ? Welcome ਆ ਤੁਹਾਡਾ ਆਪਣੇ YouTube channel Meet and
Preet vlogs ਤੇ।
ਤੇ ਸਾਡੇ ਪਿੰਡ ਦੀਆਂ ਭੀੜੀਆਂ ਗਲੀਆਂ, ਥਾਂ ਥਾਂ ਦਿਸਦੇ ਖੱਡੇ। ਕੀ ਹਾਲ ਚਾਲ ਆ ਮਿੱਤਰੋ? ਠੀਕ ਠਾਕ ਹੋ? ਸਿਹਤਾਂ ਕਾਇਮ ਆ? ਤੇ ਬਾਕੀ ਅਹ, ਸਾਰੇ ਜਣਿਆਂ ਨੂੰ ਇੱਕੋ ਰਿਕੁਐਸਟ ਆ ਕਿ ਬਹੁਤ ਜ਼ਿਆਦਾ ਇਹ ਵਾਇਰਲ ਜਿਹਾ ਚੱਲਦਾ ਪਿਆ, ਬਿਮਾਰ ਹੋ ਰਹੇ ਨੇ ਸਾਰੇ ਜਣੇ। ਤੇ ਬਾਕੀ ਮੈਂ ਤੇ ਮੀਤ ਵੀ ਕਾਫੀ ਬਿਮਾਰ ਚੱਲ ਰਹੇ ਆ ਕਾਫੀ ਦਿਨਾਂ ਤੋਂ। ਤੇ ਅਸੀਂ ਮਤਲਬ ਸਾਡੇ ਇੱਧਰ ਪਿੰਡ ਦੇ ਲਾਗੇ ਹੀ ਪੈਂਦਾ ਸੀਗਾ ਮਤਲਬ।